ਕੇ ਦੇਊਂਗਾ ਯਾਰ।
ਕੇ ਦੇਵਾਂਗੇ ਬਾਈ, ਵੱਡਾ ਧਮਾਕਾ ਕਰਤਾ ਬਾਈ ਨੇ।
ਠੀਕ ਆ ਬਾਈ। 10 ਤਰੀਕ ਨੂੰ ਟਰੈਕਟਰ ਜਿਹੜੇ ਹੋਰ ਨਵੇਂ ਆਉਣਗੇ, ਇਹ ਤਾਂ ਰਹਿੰਦੇ ਨਹੀਂ ਓਨਾ ਚਿਰ।
10 ਤਰੀਕ ਨੂੰ ਲੈ। ਹਾਂ ਹਾਂ ਹਾਂ
10 ਤਰੀਕ ਨੂੰ ਜਿਹੜਾ ਕੋਈ ਟਰੈਕਟਰ ਲੈਣ ਆਊਗਾ ਬੰਦਾ, ਬਸ ਦਿਨ ਨਾ ਪੁੱਛੇ ਯਾਰ ਕੀ ਆ ਕੀ ਨਾ।
ਹਾਂ ਹਾਂ ਬਸ ਆਫਰ ਰੱਖਿਆ ਹੈ ਆਪਾਂ।
ਬਸ 10 ਤਰੀਕ ਨੂੰ ਤੇਲ ਦੀ ਟੈਂਕੀ ਭਰ ਕੇ ਦੇਵਾਂਗੇ ਜਿਹੜਾ ਘਰੇ ਆਊਗਾ ਟਰੈਕਟਰ ਲੈਣ।
ਪਰ ਠੀਕ ਹੈ ਬਾਈ, ਠੀਕ ਹੈ ਜਮਾ ਠੀਕ ਆ।
ਠੀਕ ਆ ਬਾਈ। ਤੇ ਚਾਬੀ ਨਾਲ 1000 ਰੁਪਏ ਚੱਲਣਾ। ਇਹ 10 ਤਰੀਕ ਵਾਲੇ ਦਿਨ ਹੀ ਆਫਰ ਆ।
10 ਤਰੀਕ ਵਾਲੇ ਦਿਨ ਹੀ ਆ ਬਾਈ, ਲੈ ਬਾਈ ਖਿੱਚ ਕੇ ਰੱਖੋ ਤਿਆਰੀ ਹੁਣ।
ਹਾਂ, ਬਸ ਦਿਨ ਨਾ ਪੁੱਛੋ ਕੀ ਆ ਕੀ ਨਾ ਯਾਰ ਉਸ ਦਿਨ।
ਹਾਂ ਬਸ 10 ਤਰੀਕ ਨੂੰ ਆ ਜਾਓ ਜਿਹਨੇ ਲੈਣਾ ਹੈਗਾ।
ਹਾਂ, 2,30,000 ਮੰਦੇ ਦੇ ਹਿਸਾਬ ਨਾਲ।
ਠੀਕ ਹੈ।
ਬਾਕੀ ਰੇਟ ਆਪ ਵੀ ਨਹੀਂ ਬਾਹਲਾ ਭਰਦੇ ਅਸੀਂ ਮੰਡੀ ਤੇ ਯਾਰ।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ?
ਟਰੈਕਟਰ ਦਾ ਇੱਕੋ ਰੇਟ।
ਤੇ ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਤੁਹਾਨੂੰ ਦੋ ਤਿੰਨ ਟਰੈਕਟਰ ਹੋਰ ਦਿਖਾਉਣੇ ਆ, ਇੱਕ ਫੋਰਡ ਦਿਖਾਉਣਾ, ਇੱਕ ਆਸ਼ਾ ਤੇ ਇੱਕ ਸਵਰਾਜ ਬਾਹਰ ਨਿਕਲ ਰਿਹਾ, ਉਹ ਵੀ ਦਿਖਾਉਣਾ ਤੁਹਾਨੂੰ ਆਪਾਂ। ਬਹੁਤ ਹੀ ਘੈਂਟ ਰੇਟ ਤੇ ਲੈ ਕੇ ਆਏ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, YouTube channel ਕਰ ਲਓ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਦੀਪ ਬਾਈ ਦੇ ਨਾਲ। ਤੇ ਹੋਰ ਬਾਈ ਜੀ ਕੀ ਹਾਲ ਚਾਲ ਆ ਦੀਪ?
ਕੀ ਹਾਲ ਹੈ ਜੱਸੀ?
ਵਧੀਆ ਬਾਈ,
ਬਹੁਤ ਵਧੀਆ ਬਾਈ, ਚੜ੍ਹਦੀ ਕਲਾ। ਹੋ ਠੀਕ ਹੋ ਬਾਈ?
ਵਧੀਆ ਬਾਈ, ਵਧੀਆ ਜਮਾ ਕਾਇਮ।
ਤੇ ਆਪਾਂ ਟਰੈਕਟਰ ਦਿਖਾਉਂਦੇ ਆ ਬਾਈ ਤੁਹਾਨੂੰ। ਆਜੋ ਆਪਾਂ ਸਵਰਾਜ ਤੋਂ ਸਟਾਰਟ ਕਰਦੇ ਹਾਂ।
ਠੀਕ ਹੈ,
2002 ਮਾਡਲ ਆ ਬਾਈ ਟਰੈਕਟਰ, ਪੰਜਾਬ ਨੰਬਰ ਆ।
ਠੀਕ ਹੈ। ਹੂੰ
ਤੇ ਟਰੈਕਟਰ ਸੋਹਣਾ ਦੇਖ ਜੱਸੀ ਕਿੰਨਾ ਪਿਆ, ਸਾਰਾ ਓਰੀਜਨਲ ਟਰੈਕਟਰ ਰੰਗ ਪੇਂਟ ਦਾ।
ਹੂੰ ਠੀਕ
ਮੂਹਰਲੇ ਟਾਇਰ ਤਾਜ਼ੇ ਆ ਬਾਈ, ਮਗਰਲੇ ਹੈਗੇ ਆ 90 ਪੈਸੇ।
ਜਮਾ।
ਚੈੱਕ ਕਰਾ ਦੇ ਟਰੈਕਟਰ ਦਾ, ਨਟ ਨਟ ਦਿਖਾ ਦੇ ਜੱਸੀ, ਕਮੀ ਕੋਈ ਨਹੀਂ ਟਰੈਕਟਰ 'ਚ। ਵਿੱਚੋਂ ਚੈੱਕ ਕਰਾ ਦੇ ਟਰੈਕਟਰ ਬਾਹਰ ਨਟ ਦਾ।
ਹੂੰ ਇੰਜਨ ਉਂਜਨ ਜਮਾ ਦੇ।
ਸੋਹਣਾ ਦੇਖ ਜੱਸੀ ਟਰੈਕਟਰ ਕਿੰਨਾ ਪਿਆ।
ਹੂੰ
ਟੈਂਕੀ ਟੂੰਕੀ ਦੇ ਨਾਲ ਦਾ ਰੰਗ ਪਿਆ ਟਰੈਕਟਰ ਤੇ ਸਾਰਾ, ਪੱਲਿਆਂ ਦਾ।
ਜਮਾ। ਹੂੰ ਹੂੰ
ਚਲਾਈ ਦਾ ਜਿੰਨਾ ਕਹਦੇ ਜੱਸੀ ਓਨਾ ਚੰਗਾ, ਵਾਹ ਕੇ ਤਸੱਲੀ ਕਰਕੇ ਲੈ ਜੇ ਆਪਦੇ।
ਠੀਕ ਹੈ।
ਸਾਰਾ ਚੈੱਕ ਕਰਾ ਦੇ ਟਰੈਕਟਰ।
ਲਓ ਵੀ ਅੱਗੇ ਪਿੱਛੋਂ ਦੇਖ ਲਓ ਸਾਰਾ ਜਮਾ ਓਕੇ। ਟਰੈਕਟਰ ਸੋਹਣਾ ਹੀ ਬਹੁਤ ਪਿਆ, ਸਾਫ ਬਹੁਤ ਜ਼ਿਆਦਾ ਪਿਆ ਗਾ ਟਰੈਕਟਰ।
ਬਾਹਲਾ ਨਵਾਂ ਟਰੈਕਟਰ ਪਿਆ ਬਾਈ ਯਾਰ, 6 ਝੇਰੀ ਆ ਗਿਆ ਬਾਈ ਇਹ।
ਜਮੀ ਨਵਾਂ ਐਂ ਲੱਗਦਾ। ਠੀਕ ਹੈ ਜੀ।
ਤੇ ਨੰਬਰ ਪੰਜਾਬ ਆ ਗਿਆ।
ਹੂੰ
ਨਾ ਤਾਂ ਹੁਣ ਨਾ ਇਹ ਨਾ ਹੋਵੇ ਲੋਨ ਇਹਨਾਂ ਤੇ, ਇਹ ਕੈਸ਼ ਵਾਲੀ ਆ ਬਾਈ ਇਹ।
ਹੂੰ ਠੀਕ ਆ, ਕੈਸ਼ ਵਾਲੇ ਆ, ਠੀਕ ਆ।
ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ,
ਹੂੰ
2,30,000 ਮੰਦੇ ਦੇ ਹਿਸਾਬ ਨਾਲ।
ਠੀਕ ਹੈ।
ਬਾਕੀ ਰੇਟ ਆਪ ਵੀ ਨਹੀਂ ਬਾਹਲਾ ਭਰਦੇ ਅਸੀਂ ਮੰਡੀ ਤੇ ਯਾਰ।
ਹੂੰ ਹੂੰ
ਟਰੈਕਟਰ ਦਾ ਇੱਕੋ ਰੇਟ ਕਹਾਂਗੇ ਬਾਈ ਇਹਦਾ, ਕੋਈ ਦਲਾਲ ਨਹੀਂ ਫਲਾਲ ਨਹੀਂ, ਘਰੋਂ ਆਇਓ ਟਰੈਕਟਰ ਲੈ ਜਾਇਓ।
ਹਾਂ,
2,05,000 ਦਾ ਟਰੈਕਟਰ ਦੇ ਦਾਂਗੇ ਬਾਈ, ਛੋੜ ਤੇ ਐਫੀਡੇਵਿਟ ਦੇਣੇ ਦੇਣਾ।
2,05,000 ਦਾ। ਠੀਕ ਹੈ ਜੀ।
ਤੇ ਅੱਗੇ ਬਾਈ ਚੈੱਕ ਕਰਾ ਦੇ ਫੋਰਡ 92 ਮਾਡਲ ਆ, 3600
ਫੋਰਡ ਆ ਗਿਆ। ਹਾਂ ਬਾਈ, 3600, ਠੀਕ ਆ।
ਕੰਮ ਵਾਲਾ ਟਰੈਕਟਰ ਆ ਬਾਈ ਇਹ। ਜਿਹਨੇ ਕੋਈ ਤਿਆਰ ਕਰਾਉਣਾ ਜਾਂ ਮੋਡੀਫਾਈ ਕਰਾਉਣਾ, ਫੁੱਲ ਮਖਾਂ ਯਾਰ ਮਾੜਾ ਨਹੀਂ ਗਾ ਉਹਨੂੰ।
ਹੂੰ ਹਾਂ, ਉਹਦੇ ਲਈ ਠੀਕ ਹੈ, ਜਮਾ ਮਾੜਾ ਹੂੰ
ਥੱਲੇ ਉਹਦੇ ਕਿੱਡਾ ਸੋਹਣਾ ਪਿਆ ਗਾ ਪੇਟੀ ਦਾ, ਚੈੱਕ ਕਰਾ ਦੇ ਬਾਈ। ਉਹ ਜਿਹੋ ਜਿਹੀ ਕੰਡੀਸ਼ਨ ਆ ਉਹੋ ਜਿਹੇ ਹਿਸਾਬ ਨਾਲ ਹੀ ਮੁੱਲ ਮੰਗਾਂਗੇ ਇਹਦਾ।
ਸਹੀ ਗੱਲ।
ਇਹਦਾ ਨੰਬਰ ਆ ਹਰਿਆਣਾ ਬਾਈ।
ਹਰਿਆਣਾ ਨੰਬਰ ਹੈ, ਠੀਕ ਹੈ ਜੀ।
ਤੇ ਮੂਹਰਲੇ ਟਾਇਰ ਚੰਗੇ ਆ ਬਾਈ, ਹੈਗੇ ਆ ਲਗਭਗ ਅੱਧੇ ਟਾਇਰ ਹੈਗੇ ਆ, ਮਗਰਲੇ ਵੀ ਟਾਇਰ ਕੰਮ ਵਾਲੇ ਹੈਗੇ ਆ।
ਹੂੰ ਹੂੰ
ਵੀ ਜਿਹਨੇ ਮੋਡੀਫਾਈ ਕਰਾਉਣਾ ਯਾਰ ਉਹਨੂੰ ਪੂਰਾ ਚੰਗਾ ਬਾਈ ਇਹ, ਕੰਮ ਲੈਣਾ ਉਹਨੂੰ ਨੀ ਮਾੜਾ ਗਾ।
ਹੂੰ ਪੂਰਾ ਚੰਗਾ।
ਇੰਜਨ ਗੇਅਰ ਦਾ ਪੂਰਾ ਚੰਗਾ, 92 ਮਾਡਲ ਆ ਬਾਈ ਇਹ।
ਹੂੰ ਹੂੰ
ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ ਬਾਈ।
ਠੀਕ, 1.15
ਟਰੈਕਟਰ ਦੇ ਦਾਂਗੇ ਬਾਈ ਆਪਾਂ ਲੱਖ ਰੁਪਏ ਦਾ।
ਲੱਖ ਰੁਪਈਏ ਦਾ, ਠੀਕ ਹੈ ਜੀ।
ਬਾਕੀ ਜਿਹੜਾ ਗਾਹਕ ਆਊਗਾ ਬਾਈ ਘਰੇ ਲੈਣ ਵਾਲਾ, ਟਰੈਕਟਰ ਫਿੱਟ ਕਰ ਲੇ, ਕੋਈ ਸਹੁੰ ਨਹੀਂ ਪਾਈ ਰੇਟਾਂ ਦੀ, ਮੌਕੇ ਤੇ ਹੇਠਾਂ ਤਾਂ ਹੋ ਜਾਂਦਾ।
ਹੂੰ ਹੂੰ ਹਾਂ ਹਾਂ, ਮੌਕੇ ਤੇ ਮਾਨਤਾਨ ਹੋ ਜੂ ਹੋਰ।
ਠੀਕ ਹੈ ਜੀ।
ਹੂੰ ਅੱਛਾ।
ਅੱਗੇ ਦਿਖਾ ਦੇ ਆਸ਼ਾ, ਛੋਟੇ ਜਿਹੇ ਮੁੱਲ ਦਾ ਬਾਈ ਇਹ।
ਹੂੰ
ਟਾਇਰ ਚੰਗੇ ਆ ਟਰੈਕਟਰ ਤੇ, ਕੰਮ ਵਾਲੇ ਟਾਇਰ 95।
ਹੂੰ
ਦਿਖਾ ਦੇ ਟਰੈਕਟਰ, ਕੋਈ ਗਲਿਆ ਫਲਿਆ ਨਹੀਂ ਜੱਸੀ, ਚੈੱਕ ਕਰਾ ਦੇ ਟਰੈਕਟਰ, ਗੇੜਾ ਦਵਾ ਦੇ ਟਰੈਕਟਰ ਦੇ ਉੱਤੋਂ ਦੀ।
ਤੇ ਇਹ ਆਪਣਾ ਕਿਹੜਾ ਨੰਬਰ ਹੈ? ਇਹ ਪੰਜਾਬ ਆ ਕਿ ਹਰਿਆਣਾ? ਇਹ ਵੀ ਹਰਿਆਣਾ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ,
ਨੰਬਰ ਹਰਿਆਣਾ ਬਾਈ, HR HR number ਹੈਗਾ, ਨਾ ਹੁੰਦਾ ਨਹੀਂ। ਠੀਕ ਹੈ ਜੀ। ਟਰੈਕਟਰ ਜੋ ਕੁਝ ਵੀ ਆ ਬਾਈ ਆਪਣੇ ਸਾਹਮਣੇ ਹੈਗਾ, ਆਪਾਂ ਦਿਖਾਤਾ, ਕੋਈ ਕਮੀ ਪੇਸ਼ੀ ਹੈ ਨਹੀਂ।
ਹੂੰ, ਹਾਂ ਹਾਂ,
ਕਾਗਜ਼ਾਂ ਪੱਤਰਾਂ ਦੇ ਆਪਾਂ ਜਿੰਨੇ ਵੀ ਟਰੈਕਟਰ ਦਿਖਾਏ ਆ ਬਾਈ, ਪਹਿਲਾਂ ਵਾਲੀ ਵੀਡੀਓ ਚ ਲਾ ਲਾ ਜਾਂ ਇਹਦੇ ਚ ਲਾ ਲਾ, ਫੁੱਲ ਜ਼ਿੰਮੇਵਾਰੀ ਆ ਬਾਈ।
ਠੀਕ ਹੈ, ਹੂੰ ਹੂੰ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ।
1,20,000 ਰੁਪਇਆ।
1,20,000 ਟਰੈਕਟਰ ਦੇਵਾਂਗੇ ਬਾਈ ਆਪਾਂ 1,05,000 ਦਾ ਬਾਈ।
ਹੂੰ, 1,05,000 ਦਾ, ਠੀਕ ਹੈ।
ਠੀਕ ਹੈ ਜੀ।
ਹੂੰ
ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ ਉਹ ਵੀ ਆਪਾਂ ਨੂੰ ਫੋਨ ਲਾ ਲੇ ਬਾਈ, ਜੇ ਕਿਸੇ ਨੇ ਲੈਣਾ ਹੋਵੇ ਉਹ ਵੀ ਫੋਨ ਲਾ ਲੇ।
ਹੂੰ ਹੂੰ ਹੂੰ,
ਤੇ ਇੱਕ ਗੱਲ ਹੋਰ ਬਾਈ, ਜਿਹੜੀ ਅਗਲੇ ਮਹੀਨੇ 10 ਤਰੀਕ ਨੂੰ, 10 ਤਰੀਕ ਆਊ ਬਾਈ, ਉਦੋਂ ਆਪਾਂ ਨੂੰ ਜਿਹੜਾ ਵੀ ਬੰਦਾ ਟਰੈਕਟਰ ਲੈਣ ਆਊਗਾ ਘਰੇ, ਉਹ ਦਿਨ ਬਸ ਐ ਨਾ ਪੁੱਛਿਓ ਯਾਰ ਦਿਨ ਕੀ ਹੈਗਾ ਉਹਦੇ, ਬਸ 10 ਤਰੀਕ ਯਾਦ ਰੱਖਿਓ, ਜਿਹੜੀ ਅਗਲੇ ਮਹੀਨੇ 10 ਤਰੀਕ ਆਊਗੀ, ਜਿਹੜਾ ਬੰਦਾ ਟਰੈਕਟਰ ਲੈਣ ਆਊਗਾ ਤੇਲ ਦੀ ਟੈਂਕੀ ਘਰੋਂ ਭਰ ਕੇ ਦੇਊਂਗਾ ਯਾਰ।
ਹਾਂ, ਹਾਂ, ਠੀਕ ਹੈ, ਹਾਂ ਹਾਂ, ਭਰ ਕੇ ਦੇਵਾਂਗੇ ਬਈ, ਵੱਡਾ ਧਮਾਕਾ ਕਰਤਾ ਐਤਕੀ ਬਾਈ ਨੇ।
ਠੀਕ ਆ ਬਾਈ, 10 ਤਰੀਕ ਨੂੰ ਟਰੈਕਟਰ ਜਿਹੜੇ ਹੋਰ ਨਵੇਂ ਆਉਣਗੇ, ਇਹ ਤਾਂ ਰਹਿੰਦੇ ਨਹੀਂ ਉਹਨਾਂ ਚਿਰ।
10 ਤਰੀਕ ਨੂੰ ਲੈ। ਹਾਂ ਹਾਂ ਹਾਂ
10 ਤਰੀਕ ਨੂੰ ਜਿਹੜਾ ਕੋਈ ਟਰੈਕਟਰ ਲੈਣ ਆਊਗਾ ਬੰਦਾ, ਬਸ ਦਿਨ ਨਾ ਪੁੱਛੇ ਯਾਰ ਕੀ ਆ ਕੀ ਨਾ, ਬਸ 10 ਤਰੀਕ ਨੂੰ ਤੇਲ ਦੀ ਟੈਂਕੀ ਭਰ ਕੇ ਦੇਵਾਂਗੇ ਜਿਹੜਾ ਘਰੇ ਆਊਗਾ ਟਰੈਕਟਰ ਲੈਣ।
ਹਾਂ ਹਾਂ, ਬਸ ਆਫਰ ਰੱਖਿਆ ਹੈ ਆਪਾਂ। ਪਰ ਠੀਕ ਹੈ ਬਾਈ, ਠੀਕ ਹੈ ਜਮਾ, ਠੀਕ ਹੈ।
ਠੀਕ ਆ ਬਾਈ, ਤੇ ਚਾਬੀ ਨਾਲ 1000 ਰੁਪਇਆ ਛੋੜ। ਇਹ 10 ਤਰੀਕ ਵਾਲੇ ਦਿਨ ਹੀ ਆਫਰ ਆ।
10 ਤਰੀਕ ਵਾਲੇ ਦਿਨ ਹੀ ਆ ਬਾਈ, ਲੈ ਬਈ ਖਿੱਚ ਕੇ ਰੱਖੋ ਤਿਆਰੀ ਹੁਣ।
ਹਾਂ, ਬਸ ਦਿਨ ਨਾ ਪੁੱਛੋ ਕੀ ਆ ਕੀ ਨਾ ਯਾਰ ਉਸ ਦਿਨ।
ਹਾਂ, ਬਸ 10 ਤਰੀਕ ਨੂੰ ਆ ਜਾਓ ਜਿਹਨੇ ਲੈਣਾ ਹੈਗਾ, ਤੇ ਚੈੱਕ ਕਰਕੇ ਆਪਦਾ ਲੈ ਜਾਓ।
ਹਾਂ,
ਤੇ ਤੁਹਾਨੂੰ ਬਹੁਤ ਘੈਂਟ ਮੁੱਲ ਵਾਲੇ ਟਰੈਕਟਰ ਦਿਖਾਇਆ ਵੀ ਤਿੰਨੇ, ਸਿਰਾ ਹੀ ਆ।
ਟਰੈਕਟਰਾਂ 'ਚ ਕਮੀ ਕੋਈ ਨਹੀਂ ਬਾਈ ਯਾਰ।
ਹਾਂ, ਤੇ ਇੱਕ ਨੰਬਰ ਬੋਲ ਦਿਓ ਬਾਈ ਆਪਦਾ।
9478759391 ਬਾਈ, ਇਹੀ WhatsApp ਚੱਲਦਾ, ਇਹੀ ਕਾਲਿੰਗ ਚੱਲਦਾ ਬਾਈ।
ਠੀਕ ਆ। ਹਾਂ, ਤੇ
ਠੀਕ ਆ ਬਾਈ ਜੀ, talwandisabo ਤੁਹਾਨੂੰ ਟਰੈਕਟਰ ਮਿਲਣਗੇ, ਕੋਈ ਕਮਿਸ਼ਨ ਨਹੀਂ, ਕੁਛ ਨਹੀਂਗਾ, ਸਿੱਧਾ ਡਾਇਰੈਕਟ ਆਓ ਬਾਈ।
ਹਾਂ ਹਾਂ, ਸਿੱਧਾ ਡਾਇਰੈਕਟ ਆਓ ਬਾਈ ਕੋਲੇ। ਹਾਂ ਹਾਂ, ਠੀਕ ਆ।
ਜੇ ਵੇਚਣਾ ਉਹ ਵੀ ਫੋਨ ਲਾਵੇ, ਲੈਣਾ ਉਹ ਵੀ ਫੋਨ ਲਾਵੇ ਬਾਈ।
ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ YouTube channel.
ਮਿਹਰਬਾਨੀ ਬਾਈ। ਲਾਈਕ ਸ਼ੇਅਰ ਕਮੈਂਟ ਕਰਕੇ ਆਇਆ ਕਰੋ ਬਾਈ, ਤੇ ਟਰੈਕਟਰ ਤੁਹਾਨੂੰ ਦੇ ਕੇ ਤੋਰਿਆ ਕਰਾਂਗੇ ਬਾਈ।
ਹਾਂ ਹਾਂ, ਕਿਉਂ ਆਪਣਾ ਵੀ ਥੋੜਾ ਜਿਹਾ ਉਹ ਹੁੰਦਾ ਫਿਰ ਹੌਸਲਾ ਵੱਧਦਾ, ਹੋਰ ਤੁਹਾਨੂੰ ਹੋਰ ਵੀ ਸਸਤੀਆਂ ਚੀਜ਼ਾਂ ਲੈ ਕੇ ਆਵਾਂਗੇ ਯਾਰ, ਆਫਰ ਵਾਲੀਆਂ ਵਧੀਆ ਘੈਂਟ ਘੈਂਟ।
ਹੌਸਲਾ ਫੇਰ ਹੀ ਵੱਧਦਾ ਬੰਦੇ ਦਾ ਯਾਰ। ਤੁਸੀਂ ਐਂ ਦੇਖੋ ਹੁਣ ਜਿਹੜਾ ਵੀਡੀਓ ਦੇਖ ਕੇ ਆਊਗਾ, ਠੀਕ ਆ, ਸਕਰੀਨਸ਼ਾਟ ਲੈ ਕੇ ਆ ਜਾਓ, ਜਿੰਨੇ ਦੀ ਚੀਜ਼ ਹੋਈ ਯਾਰ।
ਹਾਂ ਹਾਂ ਹਾਂ
ਜੇ ਤੁਹਾਨੂੰ ਐਂ ਲੱਗਦਾ ਰੇਟ ਵੱਧ ਮੰਗਦਾ ਮੈਂ, ਮੈਨੂੰ ਥਾਵੇਂ ਰੇਟ ਦਾ ਟਰੈਕਟਰ ਦਿਖਾ ਦਿਓ ਯਾਰ ਵੀ ਆਹ ਬੰਦਾ ਦਿੰਦਾ, ਹੋਰ ਵੀ ਯਾਰ ਚਾਹੇ ਘਾਟਾ ਪਾਉਣਾ ਪੈ ਜੇ 5000 ਘੱਟ ਦੇਵਾਂਗੇ, ਬਰਾਬਰ ਦਾ ਟਰੈਕਟਰ ਕੱਢ ਦਿਓ।
ਹਾਂ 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 ਹਾਂ, ਦੇਵਾਂਗੇ, ਸਹੀ ਗੱਲ। ਹਾਂ, ਤੇ ਬਾਈ ਦੀਪ ਬਾਈ ਨੇ ਬਹੁਤ ਵੱਡੀ ਗੱਲ ਆਖੀ ਆ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। ਹੁਣ ਦੀਪ ਬਾਈ ਨਾਲ ਆਇਆ ਕਰਨਗੇ ਆਪਣੀਆਂ ਘੈਂਟ ਘੈਂਟ ਵੀਡੀਓ ਜਿੰਨੀਆਂ ਵੀ ਟਰੈਕਟਰਾਂ ਦੀਆਂ।
ਨਵੇਂ ਤੋਂ ਨਵਾਂ ਟਰੈਕਟਰ ਦਿਖਾਇਆ ਕਰਾਂਗੇ ਬਾਈ, ਤੁਹਾਨੂੰ ਝੜੀ ਲਾ ਦਾਂਗੇ ਟਰੈਕਟਰਾਂ ਦੀ।
ਹਾਂ ਹਾਂ, ਵਿਹਲੇ ਆ, ਸਹੀ ਗੱਲ।
ਝੋਨਾ ਝਾਨਾ ਲਾਤਾ, ਹੁਣ ਵਿਹਲੇ ਆ, ਟਰੈਕਟਰ ਲਿਆਉਣ ਤੇ ਹੀ ਆ ਹੁਣ।
ਤੇ SBpb45 YouTube channel ਨੂੰ ਸਬਸਕ੍ਰਾਈਬ ਕਰੋ। ਤਾਂ ਧੰਨਵਾਦ ਦੋਸਤੋ।
ਮਿਹਰਬਾਨੀ ਬਾਈ।